ਥਰਡ ਸਥਾਨ ਪ੍ਰਾਪਤ ਕੀਤਾ ਸੀ.ਬੀ.ਐਸ.ਈ।
ਮੇਰਾ ਨਾਮ ਵਿਸ਼ਵਜੀਤ ਸਿੰਘ ਹੈ। ਮੈਂ ਅਕਾਲ ਅਕੈਡਮੀ ਦਾ ਵਿਦਿਆਰਥੀ ਹਾਂ। ਮੇਰੇ CBSE board class 10th ਵਿੱਚ 97.4% ਆਏ ਹਨ।
ਕਿਸ ਤਰ੍ਹਾਂ ਲੱਗ ਰਿਹਾ? ਸਭ ਤੋਂ ਜ਼ਿਆਦਾ ਸਹਿਯੋਗ ਕਿਹਨਾਂ ਦਾ ਸੀਗਾ? ਕਿੰਨੀ ਕੁ ਮਿਹਨਤ ਕਰਨੀ ਪਈ?
ਸਭ ਤੋਂ ਜ਼ਿਆਦਾ ਸਹਿਯੋਗ ਮੇਰੇ ਮਾਪਿਆਂ ਦਾ, ਮੇਰੇ ਟੀਚਰਾਂ ਦਾ ਅਤੇ ਮੇਰੇ ਸਕੂਲ ਦੇ ਬਾਕੀ ਸਟਾਫ ਦਾ ਸੀ।
ਅੱਜ ਕੱਲ੍ਹ ਸੋਸ਼ਲ ਮੀਡੀਆ ਬਹੁਤ ਮੋਬਾਈਲ ਜ਼ਿਆਦਾ ਚਲਾਉਂਦੇ ਆ ਨੌਜਵਾਨ, ਤੁਸੀਂ ਕਿੰਨਾ ਕੁ ਚਲਾਉਂਦੇ ਹੋ? ਕੀ ਏਮਸ ਹੈ ਤੁਹਾਡਾ ਬਣਨ ਦਾ, ਕੀ ਸੁਪਨਾ ਕੀ ਹੈ?
ਮੈਂ ਅਸਲ ਵਿੱਚ ਡਾਕਟਰ ਬਣ ਕੇ ਦੇਸ਼ ਦੀ ਸੇਵਾ ਕਰਨਾ ਚਾਹੁੰਦਾ ਹਾਂ, ਜਿਸ ਲਈ ਮੈਂ ਤਿਆਰੀ ਮਤਲਬ ਕਰਨੀ ਚਾਹੁੰਦਾ ਹਾਂ। ਤੋ ਸੇਫ ਹੈ ਅਕਾਲ ਅਕੈਡਮੀ 'ਚ। ਬਾਕੀ ਸਕੂਲਾਂ ਨੂੰ ਜਿਵੇਂ ਹੁਣ ਅਸੀਂ ਚੰਡੀਗੜ੍ਹ ਗਏ, ਉੱਥੇ ਦੇਖਿਆ, ਬਾਕੀ ਸਕੂਲਾਂ ਨਾਲੋਂ ਅਕਾਲ ਅਕੈਡਮੀ ਸਭ ਤੋਂ ਵਧੀਆ ਹੈ।
ਨੌਜਵਾਨਾਂ ਨੂੰ ਕੀ ਸੰਦੇਸ਼ਾ ਦੇਣਾ ਚਾਹੋਗੇ ਜਿਹੜੇ
ਨਸ਼ਿਆਂ ਤੋਂ ਦੂਰੀ ਬਣਾ ਕੇ ਰੱਖੋ, ਮਤਲਬ ਉਹ ਸਭ ਤੋਂ ਖਰਾਬ ਹੀ ਕੰਮ ਹੈ, ਉਸ ਤੋਂ ਸਭ ਕੁਝ ਖਰਾਬ ਕਰ ਦਿੰਦੇ ਹੋ।
ਜਗਤੇਸ਼ਵਰ, ਤੁਸੀਂ ਫਸਟ ਪੋਜੀਸ਼ਨ ਹਾਸਲ ਕੀਤੀ ਹੈ, ਕੀ ਕਹਿਣਾ ਚਾਹੋਗੇ?
ਜੀ, ਮੈਂ ਬਹੁਤ ਧੰਨਵਾਦੀ ਹਾਂ ਸਾਡੀ ਪ੍ਰਿੰਸੀਪਲ ਸਮਰਪ੍ਰੀਤ ਮੈਮ ਦਾ ਅਤੇ ਸਾਰੇ ਸਟਾਫ ਦਾ, ਜਿਨ੍ਹਾਂ ਨੇ ਮੇਰੇ ਇੱਥੇ ਤੀਕਰ, ਮੇਰੀ ਪੋਜੀਸ਼ਨ ਤੀਕਰ ਮੇਰੀ ਸਾਰੀ ਮਦਦ ਕੀਤੀ।
ਕੀ ਕਹਿਣਾ ਚਾਹੁੰਦੇ ਹੋ, ਬੇਟੇ ਨੇ ਥਰਡ ਜਿਹੜਾ ਸਥਾਨ ਪ੍ਰਾਪਤ ਕੀਤਾ, ਕਿਸ ਤਰ੍ਹਾਂ ਦੇ?
ਸਾਨੂੰ ਬਹੁਤ ਖੁਸ਼ੀ ਹੋਈ ਹੈ। ਅਕਾਲ ਅਕੈਡਮੀ ਦਾ ਪੂਰਾ ਸਹਿਯੋਗ ਹੈ। ਅਕਾਲ ਅਕੈਡਮੀ ਨੇ ਸਾਡੇ ਬੱਚੇ ਨੂੰ ਬਹੁਤ ਵਧੀਆ ਤਰ੍ਹਾਂ ਇੱਥੋਂ ਦੇ ਟੀਚਰਾਂ ਨੇ ਪੜ੍ਹਾਇਆ। ਬੱਚੇ ਖੁਦ ਵੀ ਮਿਹਨਤ ਕਰਦੇ ਅਤੇ ਸਕੂਲ ਦਾ ਵੀ ਪੂਰਾ ਸਹਿਯੋਗ ਹੁੰਦਾ ਬੱਚਿਆਂ ਨੂੰ ਪੜ੍ਹਾਉਣ ਵਿੱਚ। ਅਸੀਂ ਬਹੁਤ ਥੈਂਕਸਫੁਲ ਹਾਂ ਕਿ ਸਾਡੇ ਬੱਚੇ ਨੇ ਬਹੁਤ ਵਧੀਆ ਨੰਬਰ ਲਏ।
ਕਿਸ ਤਰ੍ਹਾਂ ਦਾ ਬੱਚਾ ਹੈ ਜਿਹੜਾ ਤੁਹਾਡਾ, ਜੋ ਸ਼ਰਾਰਤੀ ਬੱਚੇ ਹੁੰਦੇ ਆ ਜਿਹੜੇ ਕਿਸ ਤਰ੍ਹਾਂ?
ਨਹੀਂ ਨਹੀਂ ਨਹੀਂ, ਸ਼ਰਾਰਤਾਂ ਤਾਂ ਸਾਰੇ ਬੱਚੇ ਹੀ ਕਰਦੇ ਹੈ, ਲੇਕਿਨ ਬੱਚਾ ਸਿੰਸੀਅਰ ਹੈ ਜੀ, ਪੜ੍ਹਨ ਵਿੱਚ ਪੂਰਾ ਧਿਆਨ ਦਿੰਦਾ ਹੈ। ਸਾਨੂੰ ਬੜਾ ਮਾਣ ਹੈ ਆਪਣੇ ਬੱਚੇ 'ਤੇ। ਪਰਮਾਤਮਾ ਇਹਨੂੰ ਅੱਗੇ ਆਉਣ ਵਾਲੇ ਸਮੇਂ 'ਚ ਵੀ ਐਵੇਂ ਤਰੱਕੀਆਂ ਬਖਸ਼ੇ।
ਮੋਬਾਈਲ ਦਾ ਕਿੰਨਾ ਕੋਈ ਨੂੰ ਜਿਹੜਾ ਹੈਗਾ, ਜੋ ਸੋਸ਼ਲ ਮੀਡੀਆ ਲਗਾਤਾਰ ਜਿਹੜੇ
ਨਹੀਂ ਜੀ, ਜਿਹੜੇ ਬੱਚੇ ਮੋਬਾਈਲ ਦੇਖਦੇ ਉਹ ਪੜ੍ਹ ਨਹੀਂ ਸਕਦੇ ਅਤੇ ਜਿਹੜੇ ਬੱਚੇ ਮੋਬਾਈਲ ਨਹੀਂ ਦੇਖਦੇ ਉਹ ਪੜ੍ਹ ਜਾਂਦੇ ਹੈ। ਇਸੇ ਤਰ੍ਹਾਂ ਹੀ ਹੈ, ਸਾਡਾ ਬੱਚਾ ਵੀ ਮੋਬਾਈਲ ਨਹੀਂ ਦੇਖਦਾ।
ਤੁਹਾਡਾ ਕੀ ਸੁਪਨਾ ਬੱਚੇ ਨੂੰ ਬਣਾਉਣ ਦਾ ਜਿਹੜਾ?
ਸਾਡਾ ਸੁਪਨਾ ਤਾਂ ਬੱਚੇ ਨਾਲ ਹੀ ਹੈ ਜੀ, ਪਰ ਸਾਡੇ ਬੱਚੇ ਦਾ ਸੁਪਨਾ ਹੈ ਕਿ ਮੈਂ ਡਾਕਟਰ ਬਣਨਾ ਅਤੇ ਮੈਨੂੰ ਪੂਰੀ ਉਮੀਦ ਹੈ, ਬਾਬਾ ਜੀ ਅੱਗੇ ਅਰਦਾਸ ਹੈ ਕਿ ਮੇਰਾ ਬੱਚਾ ਇਹ ਅਚੀਵ ਜ਼ਰੂਰ ਗੋਲ ਕਰੇ।
ਜਿਸ ਤਰ੍ਹਾਂ ਤੁਹਾਡਾ ਬੱਚਾ ਤੁਹਾਡਾ ਨਾਮ ਰੋਸ਼ਨ ਕਰ ਲਿਆ, ਹੋਰ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ ਜੀ?
ਮੈਂ ਤਾਂ ਕਹਿੰਦੀ ਹਾਂ ਸਾਰਿਆਂ ਦੇ ਬੱਚੇ ਹੀ ਇੱਦਾਂ ਹਰ ਅਚੀਵ ਗੋਲ ਕਰਨ, ਹਰ ਆਪਣੇ ਮਾਂ-ਬਾਪ ਦਾ ਸੁਪਨਾ ਪੂਰਾ ਕਰਨ, ਆਪਣਾ ਵੀ ਸੁਪਨਾ ਪੂਰਾ ਕਰਨ। ਪਰਮਾਤਮਾ ਉਹਨਾਂ ਸਾਰੇ ਬੱਚਿਆਂ ਨੂੰ ਬਲ ਬੁੱਧੀ ਬਖਸ਼ੇ ਜੋ ਗਲਤ ਰਾਹ 'ਤੇ ਤੁਰੇ ਹੈ। ਪਰਮਾਤਮਾ ਸਾਰਿਆਂ ਨੂੰ ਸਮੱਤ ਬਖਸ਼ੇ ਅਤੇ ਸਹੀ ਰਾਹ 'ਤੇ ਚੱਲਣ ਦੀ ਸਮੱਤ ਬਖਸ਼ੇ।
ਸਿੰਬਲਪ੍ਰੀਤ ਕੌਰ ਗਰੇਵਾਲ।
ਅੱਜ ਅਕਾਲ ਅਕੈਡਮੀ ਦਾ ਜਿਹੜਾ ਰਿਜ਼ਲਟ ਆਇਆ ਹੈ, ਉਸ ਨੂੰ ਲੈ ਕੇ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ?
ਬਹੁਤ ਆਨਰਡ ਮਹਿਸੂਸ ਹੋ ਰਿਹਾ ਜੀ। ਇੱਕ ਟ੍ਰੈਡੀਸ਼ਨ ਹੈ ਅਕਾਲ ਅਕੈਡਮੀਜ਼ ਦਾ, ਬਹੁਤ ਸਾਲਾਂ ਤੋਂ ਅਸੀਂ ਡਿਸਟ੍ਰਿਕਟ ਟਾਪਰਸ ਪ੍ਰੋਡਿਊਸ ਕਰ ਰਹੇ ਹਾਂ ਅਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੱਚਿਆਂ ਨੇ ਆਪਣੇ ਮਾਪਿਆਂ ਅਤੇ ਆਪਣੀ ਸੰਸਥਾ ਦਾ ਨਾਮ ਉੱਚਾ ਕੀਤਾ ਹੈ, ਰੌਸ਼ਨ ਕੀਤਾ ਹੈ। ਬੜੀ ਖੁਸ਼ੀ ਹੈ, ਜ਼ਿਲ੍ਹੇ ਦੀ ਨਾਮਵਰ ਸੰਸਥਾ ਹੈ ਔਰ ਜਦੋਂ ਬੱਚੇ ਆਪਣੀਆਂ ਉੱਚੀਆਂ ਉੱਚੀਆਂ ਪਲਾਂਘਾਂ ਪੁੱਟਦੇ ਆ ਤਾਂ ਬਟ ਨੈਚੁਰਲ ਹੈ ਕਿ ਸਾਨੂੰ ਬਹੁਤ ਖੁਸ਼ੀ ਹੁੰਦੀ।
ਜੇ ਗੱਲ ਕਰੀਏ ਤਾਂ ਕਿਹੜੀ ਕਿਹੜੀ ਕਲਾਸ ਦਾ ਕਿੰਨੇ ਪਰਸੈਂਟ ਆਇਆ?
ਅੱਜ ਦੋਨੋਂ ਰਿਜ਼ਲਟ ਜਿਹੜੇ ਨੇ ਕੱਲ੍ਹ ਡਿਕਲੇਅਰ ਕੀਤੇ ਗਏ ਨੇ। 10th ਦਾ ਵੀ CBSE ਦਾ ਰਿਜ਼ਲਟ ਡਿਕਲੇਅਰ ਹੋਇਆ ਮੈਟ੍ਰਿਕੂਲੇਸ਼ਨ ਦਾ ਤੇ ਪਲੱਸ 2 ਦਾ ਵੀ ਹੋਇਆ। ਜਿਹੜਾ ਸਾਡਾ 10th class ਦਾ ਟੌਪਰ ਹੈ, ਉਹਦਾ ਜਿਹੜਾ ਸਕੋਰ 97.8 ਰਿਹਾ ਔਰ ਜਿਹੜਾ ਪਲੱਸ 2 ਦਾ ਉਹਦਾ 95.8 ਰਿਹਾ ਤੇ ਬਹੁਤ ਅੱਛਾ ਸਕੋਰ ਹੈ। ਬੱਚਿਆਂ ਨੇ ਬਹੁਤ ਮਿਹਨਤ ਕੀਤੀ ਹੈ। ਕੈਮਿਸਟਰੀ 100 ਆਊਟ ਆਫ 100 ਹੈ, ਹੋਰ ਵੀ ਬਹੁਤ ਸਾਰੇ, ਪੰਜਾਬੀ 100 ਆਊਟ ਆਫ 100 ਹੈ, SST 100 out of 100 ਹੈ। ਬਹੁਤ ਤਕਰੀਬਨ ਸਾਰੇ ਵਿਸ਼ਿਆਂ ਦੇ ਵਿੱਚੋਂ ਬੱਚਿਆਂ ਨੇ ਜਿਹੜਾ ਹੈ 100 ਆਊਟ ਆਫ 100 ਸਕੋਰ ਜਿਹੜਾ ਲਿਆ ਹੈ। ਤਾਂ that's a big score, that shows the ਜਿਹੜੀ ਬੱਚਿਆਂ ਦੀ ਮਿਹਨਤ ਹੈ ਜਾਂ ਜਿਹੜੀ ਸਟਾਫ ਦੀ ਮਿਹਨਤ ਹੈ, ਉਹ ਦਿਖਦੀ ਹੈ ਤੇ ਅਸੀਂ ਬਹੁਤ ਖੁਸ਼ ਹਾਂ। ਤੇ ਇਸ ਮੌਕੇ ਤੇ ਮੈਂ ਸਾਰੇ ਪੇਰੈਂਟਸ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ ਕਿ ਉਹਨਾਂ ਦੇ ਬੱਚਿਆਂ ਨੇ ਇਹ ਜਿਹੜਾ ਮਾਈਲਸਟੋਨ ਹੈ ਉਹ ਅਚੀਵ ਕੀਤਾ।